ਜੋ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਇੱਕ ਘਿਨਾਉਣੀ ਹਰਕਤ ਕੀਤੀ ਸੀ, ਉਹਦਾ ਜਵਾਬ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੀਆਂ ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ ਨੂੰ ਇਹ ਹੁਕਮ ਦੇ ਕੇ ਕਿ ਆਤੰਕਵਾਦੀਆਂ ਨੂੰ ਪਾਕਿਸਤਾਨ ਦੇ ਵਿੱਚ ਵੜ ਕੇ ਉਹਨਾਂ ਨੂੰ ਤਬਾਹ ਕਰਕੇ ਆਓ। ਔਰ ਇਸੇ ਤਰ੍ਹਾਂ ਹੀ ਸਾਡੀਆਂ ਬਹਾਦਰ ਸੈਨਾ ਨੇ ਉਹਨਾਂ ਦੇ ਜਾ ਕੇ ਨੌ ਟਿਕਾਣਿਆਂ ਦੇ ਪਹਿਲਾਂ ਉਹਨਾਂ ਦੇ ਅੱਡਿਆਂ ਨੂੰ ਤਬਾਹ ਕੀਤਾ, ਫਿਰ ਉਹਨਾਂ ਦੇ ਵੱਖ-ਵੱਖ ਜਿੰਨੇ ਵੀ ਡਿਫੈਂਸ ਵਾਲੇ ਸੀ, ਚਾਹੇ ਹਵਾਈ ਅੱਡੇ ਸੀ, ਉਹਨਾਂ ਸਾਰਿਆਂ ਦਾ ਜਿਹੜਾ ਨਾਮੋ ਨਿਸ਼ਾਨ ਮਿਟਾ ਦਿੱਤਾ ਹੈ। ਇਸ ਦੇ ਨਾਲ ਪਾਕਿਸਤਾਨ ਜਿਹੜਾ ਆਪਣੇ ਗੋਡੇ ਟੇਕਣ ਲਈ ਮਜਬੂਰ ਹੋ ਗਿਆ ਔਰ ਉਹਨੇ ਦੁਹਾਈ ਪਾਈ ਅਮਰੀਕਾ ਕੋਲੇ ਕਿ ਜੰਗਬੰਦੀ ਕਰਵਾਓ। ਇਹ ਸਾਡੇ ਦੇਸ਼ ਦੀ ਜਿੱਤ ਹੋਈ ਹੈ, ਸਾਡੇ ਫੌਜਾਂ ਦੀ ਜਿੱਤ ਹੋਈ ਹੈ। ਅਸੀਂ ਸਾਰੇ ਜ਼ੀਰਾ ਨਿਵਾਸੀ, ਇਲਾਕਾ ਨਿਵਾਸੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਲ ਆ ਔਰ ਸਾਡੀਆਂ ਤਿੰਨਾਂ ਸੈਨਾਵਾਂ, ਜਲ ਸੈਨਾ, ਥਲ ਸੈਨਾ, ਹਵਾਈ ਸੈਨਾ, ਉਹਨਾਂ ਬਹਾਦਰ ਯੋਧਿਆਂ ਦੇ ਨਾਲ ਆ ਔਰ ਉਹਨਾਂ ਯੋਧਿਆਂ ਨੂੰ ਜਿਹੜੇ ਇਸ ਜੰਗ ਦੇ ਦੌਰਾਨ ਸ਼ਹੀਦ ਹੋਏ ਆ ਔਰ ਪਹਿਲਗਾਮ ਦੇ ਸ਼ਹੀਦਾਂ ਨੂੰ ਨਮਨ ਭੇਟ ਕਰਦੇ ਆ, ਸ਼ਰਧਾ ਸੁਮਨ ਭੇਟ।